ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਆਪਾਂ ਤਿੰਨ ਬੀਜਾਂ ਦਾ ਕੰਪੈਰੀਜ਼ਨ ਕਰਾਂਗੇ ਮੱਕੀ ਦਿਆਂ ਦਾ। ਇੱਕ ਤਾਂ ਹੈਗਾ ਪਾਇਨੀਅਰ ਦਾ 1844, ਦੂਜਾ ਹੈਗਾ ਰਾਸੀ ਦਾ 3033 ਹਨਾ, ਤੇ ਤੀਜਾ ਆਪਣੇ ਖੇਤ 'ਚ ਹੀ ਬੀਜਿਆ ਹੋਇਆ ਇੱਕ ਸਟਾਰ ਕੰਪਨੀ ਦਾ 90S90 ਹਨਾ, ਤੇ ਉਹਦੀ 1800 ਦੀ ਥੈਲੀ ਸੀ 90S90 ਦੀ, ਰਾਸੀ ਦੀ 1250 ਦੀ ਥੈਲੀ ਸੀ, ਪਾਇਨੀਅਰ ਦੀ 2000 2200 ਦੇ ਲਗਭਗ ਸੀਗੀ। ਪਾਇਨੀਅਰ ਤਾਂ ਲਗਭਗ ਸਾਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਵਿਕਣ ਵਾਲਾ ਬੀਜ ਹੈਗਾ ਤੇ ਸਾਰੇ ਕਿਸਾਨ ਭਰਾਵਾਂ ਨੇ ਇੱਕ ਇੱਕ ਅੱਧੀ ਵਾਰ ਲਾਇਆ ਹੀ ਹੋਣਾਗਾ। ਤੇ ਤਿੰਨਾਂ ਦਾ ਫਰਕ ਦੱਸਾਂਗੇ ਕਿਹੜੇ ਦਾ ਵੀ, ਉਹ ਇੱਕ ਵੀਡੀਓ ਆਪਾਂ ਹੋਰ ਕਰਾਂਗੇ, ਉਹਦੇ ਵਿੱਚ ਆਪਾਂ ਇਹਨਾਂ ਤਿੰਨਾਂ ਦਾ ਟਾਂਡਾ ਪੱਟ ਕੇ ਜੜ ਕੋਲੋਂ ਹਨਾ, ਤੇ ਉਹਦਾ ਵਜਨ ਤੋਲ ਕੇ ਦੇਖਾਂਗੇ ਕੰਡਾ ਲਿਆ ਕੇ। ਅੱਜ ਮੇਰੇ ਕੋਲ ਕੰਡਾ ਹੈ ਨਹੀਂ ਸੀ, ਨਹੀਂ ਆਪਾਂ ਅੱਜ ਹੀ ਉਹ ਵੀਡੀਓ 'ਚ ਕਰ ਦਿੰਦੇ। ਤੇ ਵੀ ਤਿੰਨੇ ਬੀਆਂ 'ਚ ਕਿਹੜੇ ਬੀ ਦੇ ਟਾਂਡੇ 'ਚ ਵਜਨ ਜ਼ਿਆਦੇ ਆ ਹਨਾ, ਤੇ ਛੱਲੀਆਂ ਸਾਰਾ ਕੁਝ ਤੁਹਾਨੂੰ ਦਿਖਾਉਣੇ ਆ ਤੇ ਕਿਹੜੀ ਦਾ ਜੰਮ ਜ਼ਿਆਦੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਤੇ ਕੀ ਕੀ ਰੇਹ ਸਪਰੇਅ ਕਰੀ ਆ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਵੀਡੀਓ ਤੇ। ਵੀਡੀਓ ਸਾਰੀ ਦੇਖ ਲਓ ਬਈ। ਤੇ ਅੱਜ ਤੁਹਾਨੂੰ ਦਿਖਾਉਣੇ ਹੈਗੇ ਬਈ, ਆਹ ਤਾਂ ਹੈਗਾ ਗਾ 90S90 ਵੀ ਸਟਾਰ ਕੰਪਨੀ ਦਾ ਹਨਾ, ਤੇ ਲਗਭਗ ਇਹ 3 ਕੁ ਦਿਨ ਲੈਂਦਾਗਾ। ਕੰਪਨੀਆਂ ਨੇ ਸਾਨੂੰ ਕਹਿ ਕੇ ਦਿੱਤਾ ਸੀ ਵੀ ਇਹ 70 ਤੋਂ 75 ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜੂ ਹਨਾ, ਤੇ ਹਜੇ 4-5 ਦਿਨ ਇਹ ਲਗਭਗ ਆ ਤੁਹਾਡੇ ਸਾਹਮਣੇ ਆ। ਮੈਂ ਛੱਲੀ ਫਰੋਲੀ ਜਾਂਦਾ ਤੇ ਤੁਸੀਂ ਦਾਣੇ ਵੀ ਚੈੱਕ ਕਰ ਲਓ, ਇਹ ਚ ਕਿੰਨੇ ਕੁ ਪਏ ਹੈਗੇ। ਤੇ ਜਮਾ ਤੁਹਾਡੇ ਸਾਹਮਣੇ ਛੱਲੀ ਫਰੋਲੀ ਆ ਬਈ, ਤੇ ਆਹ ਦੇਖ ਲਓ, ਤੇ ਤੁਸੀਂ ਆਪ ਦੇਖ ਲਓ ਵੀ ਇਹਦੇ ਵਿੱਚ ਕਿੰਨੇ ਕੁ ਦਾਣੇ ਆ। ਤੇ ਦਾਣਾ ਹਜੇ ਪੂਰਾ ਐ ਹੱਥ ਨਾਲ ਹੀ ਦੱਬਿਆ ਜਾਂਦਾ ਹੈਗਾ। ਆਹ ਦੇਖ। ਤੇ ਬਈ ਇਹ ਆਹ ਦੇਖ ਲਓ, ਇਹਦੇ ਵਿੱਚ ਐ ਥੋੜਾ ਜਿਹਾ ਇਹ ਬਈ ਚੱਲਣ 'ਚ ਵੀ ਦਿੱਕਤ ਆਈ ਸੀ। ਮੈਂ ਪਹਿਲਾਂ ਬਹੁਤ ਵੀਡੀਓਆਂ ਪਾਈਆਂ ਸੀਗੀਆਂ, ਗਰਮੀ ਬਹੁਤ ਮੰਨਦਾ ਇਹ। ਤੇ ਛੱਲੀਆਂ ਇਹਨੇ ਲਗਭਗ ਦੋ ਦੋ ਚੱਕੀਆਂ ਹੋਈਆਂ ਨੇ ਤੇ ਇਹ ਇੱਥੋਂ ਤੱਕ ਆਪਣਾ ਬੀਜਿਆ ਹੋਇਆ ਇਹ। ਆਹ ਆਪਾਂ ਨਿਸ਼ਾਨੀ ਰੱਖੀ ਸੀ, ਇੰਨਾ ਕੁ ਪਿੱਛੇ ਰੱਖ ਲਿਆ ਸੀਗਾ। ਤੇ ਬਈ ਇਦੋਂ ਬਾਅਦ ਚ ਆਪਣੇ ਆਹ ਨਾਲ ਆ ਗਿਆ ਰਾਸੀ, ਰਾਸੀ ਦਾ 3033 ਹੈ ਨਾ। ਤੇ ਰਾਸੀ ਦਾ ਵੀ ਐਂ ਲਾ ਲਓ ਵੀ ਆਹ ਪੱਤੇ ਵੀ ਜ਼ਿਆਦੇ ਆ ਇਹਦੇ ਨਾਲੋਂ। ਇਹ ਥੋੜਾ ਜਿਹਾ ਹੁਣ ਐਂ ਲੱਗਦਾ ਹੈਗਾ ਪੀਲਕ ਚ ਖੜਾ ਗਾ ਹਨਾ, ਇਹ ਜਮਾ ਕਾਲਾ ਖੜਾ ਆ। ਜਿਵੇਂ ਆਹ ਉਹਦਾ 90S90 ਦਾ, ਆਹ ਰਾਸੀ ਦਾ ਨਾਲ ਜਮਾ, ਤੇ ਤੁਸੀਂ ਆਪ ਹੀ ਫਰਕ ਦੇਖ ਲਓ। ਹਾਂ, 90S90 ਥੋੜਾ ਜਿਹਾ, 90S90 ਸਟਾਰ ਕੰਪਨੀ ਨਾਲ ਥੋੜਾ ਜਿਹਾ ਵੀ ਕੱਦ ਜ਼ਿਆਦਾ ਕਰ ਗਿਆ ਇਹਨੂੰ ਰਾਸੀ ਨੂੰ, ਥੋੜਾ ਜਿਹਾ 19-21 ਦਾ ਵੱਟਾ। ਤੇ ਊਂ ਵੀ ਬਈ ਇਹ ਸਿੱਧਾ ਹੈਗਾ, ਐਂ ਦੇਖ ਲਓ ਤੁਸੀਂ, ਉਹ ਤੱਕ ਦੀਂਦਾ ਹੈਗਾ ਜੇ ਬੰਦਾ ਤੁਰ ਕੇ ਜਾਵੇ। ਤੇ ਪਰ ਵੀ ਰਾਸੀ ਇੱਕ ਬੀ ਇੱਕ ਮਸ਼ੀਨ ਤੋਂ ਬੀਜਿਆ, ਸੇਮ ਬੀ ਸੇ, ਇੱਕੋ ਜਿਹਾ ਰੇਹ ਤੇ ਇੱਕੋ ਜਿਹਾ ਪਾਣੀ ਧਾਣੀ ਲੱਗਿਆ, ਇੱਕ ਖੇਤ 'ਚ ਬੀਜਿਆ, ਕੋਈ ਵੱਟ ਨਹੀਂ ਵਿੱਚ, ਠੀਕ ਆ। ਤੇ ਆਹ ਬਾਈ ਆਪਣਾ ਰਾਸੀ ਦਾ ਗਾ, ਤੇ ਇਹ ਰਾਸੀ ਦਾ ਹੈਗਾ ਗਾ 3033 ਵੀ। ਤੇ ਤੁਸੀਂ ਦਾਣੇ ਦੇਖ ਸਕਦੇ ਹੋ, ਦਾਣੇ ਪੂਰੇ ਟੌਪ ਦੇ ਭਰੇ ਹੋਏ ਆ ਵਿੱਚ। ਤੇ ਬਈ ਇਹ ਪੱਕ ਕੇ ਵੀ ਜਮਾ ਤਿਆਰ ਹੋਣ ਵਾਲੀ ਆ, ਲਗਭਗ ਇਹ 80 ਤੋਂ 82 ਦਿਨਾਂ ਦਾ ਹੋ ਗਿਆ ਆਪਣਾ। ਤੇ ਬਈ 1250 ਦੀ ਥੈਲੀ ਆਈ ਸੀ ਇਹਦੀ ਹਨਾ, ਤੇ ਚੱਲਣ 'ਚ ਇਹਨੂੰ ਗਰਮੀ 'ਚ ਕੋਈ ਦਿੱਕਤ ਨਹੀਂ ਸੀ, ਪੂਰਾ ਸੋਹਣਾ ਚੱਲਿਆ ਵੀ। ਤੇ ਤੁਸੀਂ ਦਾਣੇ ਦੇਖ ਲਓ ਤੁਹਾਡੇ ਸਾਹਮਣੇ ਵੀ, ਆਪਾਂ ਇਹ ਨਹੀਂ ਹੈਗਾ ਵੀ ਪਹਿਲਾਂ ਪੱਟ ਕੇ ਛੱਲੀ ਆਪਾਂ ਰੱਖ ਲਈ ਤੇ ਉਹਦੀ ਮਗਰੋਂ ਵੀਡੀਓ ਬਣਾਤੀ, ਤੁਹਾਡੇ ਸਾਹਮਣੇ ਖੁਰਚੀ ਹੈਗੀ। ਤੇ ਦਾਣੇ ਭਰੇ ਦੇਖੋ ਕਿੱਥੋਂ ਤੱਕ ਇਹਦੇ ਵਿੱਚ।
ਪੂਰਾ ਵਧੀਆ ਬੀਜ ਆ ਯਾਰ, ਮੈਂ ਉਹਦੀਆਂ ਬਹੁਤ ਵੀਡੀਓ ਪਾਈਆਂ, ਪੂਰਾ ਟੌਪ ਦਾ। ਤੁਸੀਂ ਐਂ ਦੇਖੋ, ਇਹਦੇ ਵਿੱਚ ਆਹ ਇੰਨੀ ਕੁ ਬਾਟ ਨਹੀਂ ਦੀਂਦਾ ਹਨਾ, ਤੇ ਉਹ ਥੋੜੀ ਸਿੱਧੀ ਵੀ ਆ, ਉਹਦੇ ਆ ਪੱਤੇ ਸੱਤੇ ਵੀ ਘੱਟ ਆ ਵੀ। ਕੁੱਲ ਮਿਲਾ ਕੇ ਉਹ 'ਚ ਥੋੜਾ ਜਿਹਾ ਮੈਨੂੰ ਵਜਨ ਵੀ ਘੱਟ ਲੱਗਿਆ। ਮੈਂ ਛੇਤੀ ਉਹ ਵੀਡੀਓ ਬਣਾਉ ਇੱਕ ਅੱਧੇ ਦਿਨ ਚ ਹਨਾ। ਥੱਲੋਂ ਟਾਂਡਾ ਵੱਢ ਨੂੰ ਜੜ ਚੋਂ ਇੱਕੋ ਜਿਹੇ ਟਾਂਡੇ ਲਗਭਗ, ਤੇ ਵੱਢ ਕੇ ਤੇ ਵਜਨ ਤੋਲ ਕੇ ਦੇਖਾਂਗੇ ਵੀ ਕਿਹੜੇ ਟਾਂਡੇ 'ਚ ਜ਼ਿਆਦਾ ਵਜਨ ਆ, ਤੇ ਛੱਲੀ ਦਾ ਵੀ ਅੱਡ ਵਜਨ ਕਰਕੇ ਉਹਦੀ ਅੱਡ ਵੀਡੀਓ ਬਣਾ ਕੇ ਦੱਸਾਂਗੇ ਤੁਹਾਡੇ ਨਾਲ। ਤੇ ਪੂਰਾ ਬਈ ਰਾਸੀ ਯਾਰ A class ਬੀਜ ਆ, ਤੇ ਤੁਸੀਂ ਦਾਣੇ ਭਰੇ ਦੇਖ ਲਓ, ਕਿੰਨੇ ਸੋਹਣੇ ਦਾਣੇ ਭਰੇ ਹੋਏ ਵਿੱਚ। ਲੈ। ਤੇ ਇਹ ਬਈ ਰਾਸੀ ਆਪਣਾ, ਇਹ ਸਾਰਾ ਵਾਹਣ ਆਪਾਂ ਰਾਸੀ ਦਾ, ਪਿਛਲੇ ਸਾਲ ਵੀ ਰਾਸੀ ਲਾਈ ਸੀ, ਐਤਕੀ ਵੀ। ਕੋਈ ਗਰਮੀ ਦੀ ਦਿੱਕਤ ਨਹੀਂ ਸੀ ਯਾਰ ਇਹਨੂੰ, ਕਾਸੇ ਦੀ ਦਿੱਕਤ ਨਹੀਂ ਸੀ ਭੋਰਾ ਵੀ। ਤੇ ਚੱਲਣ 'ਚ ਵੀ ਪੂਰੀ ਆ, ਕੱਦ ਵੀ ਪੂਰਾ 6, 7, 7, 7.5 ਫੁੱਟ ਦੇ ਲਗਭਗ ਕੱਦ ਹੈਗਾ ਗਾ ਹਨਾ। ਬਾਕੀ ਤੁਹਾਨੂੰ ਕੈਮਰੇ 'ਚ ਪਤਾ ਲੱਗਦਾ ਹੀ ਹੋਣਾ ਹਨਾ। ਤੇ ਵੀ ਪਰ ਵੀ ਕੋਈ ਦਿੱਕਤ ਨਹੀਂ ਯਾਰ ਹਜੇ ਤੱਕ ਇਹਨੂੰ। ਤੇ ਹੁਣ ਮੀਂਹ ਦਾ ਕਰਕੇ ਲੇਟ ਹੋਈ ਜਾਂਦਾ, ਚਾਰ ਦੇ ਜਮਾ ਤਿਆਰ ਹੋਈ ਪਈ ਹੈਗੀ ਹਨਾ, ਚਾਰ ਆਪਾਂ ਪਾ ਵੀ ਦੇਣਾ ਸੀ ਹੁਣ ਨੂੰ। ਤੇ ਵੀ ਪਰ ਹੁਣ ਇਹ ਹੋਇਆ ਪਿਆ ਗਾ ਵੀ ਮੀਂਹ ਦਾ ਕਰਕੇ ਵਾਹਣ ਗਿੱਲੇ ਆ, ਮਸ਼ੀਨਾਂ ਨਹੀਂ ਚੱਲਦੀਆਂ। ਤੇ ਹੁਣ ਤੁਹਾਨੂੰ ਪੈਨਰ ਦਾ 1844 ਬੀਜ ਦਿਖਾਉਣੇ ਹੈਗੇ ਵੀ। ਆਹ ਵੀ ਬਾਈ ਪੈਨਰ ਦਾ 1844 ਬੀਜ ਹੈਗਾ, ਤੇ ਇਹ ਆਪਣੇ ਗੁਆਂਢੀਆਂ ਦਾ ਬੀਜਿਆ ਹੋਇਆ ਹੈਗਾ। ਤੇ ਤੁਸੀਂ ਆਪ ਦੇਖ ਲਓ ਵੀ ਉਹੀ ਮਸ਼ੀਨ ਨਾਲ ਇਹ ਬੀਜਿਆ ਹੋਇਆ ਹੈਗਾ, ਵੀ ਇੱਕ ਮਸ਼ੀਨ ਨਾਲ ਰੇਹ ਬੀਜ ਸਾਰਾ ਕੁਝ ਸੇਮ ਪਾ ਕੇ ਬੀਜਿਆ ਹੋਇਆ। ਤੇ ਤੁਹਾਨੂੰ ਵਿੱਚੋਂ ਕੇ ਦਿਖਾਉਣਾ ਹੈਗਾ, ਤੇ ਤੁਸੀਂ ਦੇਖੋ ਕਿੰਨਾ ਫਰਕ ਆ ਰਾਸੀ ਨੂੰ, ਰਾਸੀ ਦਾ ਕਿੰਨਾ ਜਾਮਾ। ਤੇ ਇਹਦੇ ਵਿੱਚ ਤੁਸੀਂ ਉਹ ਸਾਹਮਣੇ ਤੱਕ ਤੁਸੀਂ ਦੇਖ ਸਕਦੇ ਹੋ ਸਿੱਧਾ। ਤੇ ਇਹਦੇ ਤੁਹਾਨੂੰ ਮੈਂ ਦਾਣੇ ਵੀ ਚੈੱਕ ਕਰਾ ਦਿੰਨਾ ਗਾ। ਲੈ, ਤੁਹਾਡੇ ਸਾਹਮਣੇ ਛੱਲੀ ਫਰੋਲੀ ਆ ਬਈ, ਦਾਣੇ ਤੁਸੀਂ ਆਪ ਦੇਖ ਸਕਦੇ ਹੋਗੇ ਕਿੰਨੇ ਕੁ ਦਾਣੇ ਆ ਪੈਨਰ 'ਚ। 1844 ਬੀਜ ਆ, 2000 ਦੀ ਥੈਲੀ ਲਿਆ ਕੇ ਬੀਜੀ ਹੋਈ ਆ ਲਗਭਗ ਇਹਨਾਂ ਦੀ। ਤੇ ਤੁਸੀਂ ਦਾਣੇ ਚੈੱਕ ਕਰ ਸਕਦੇ ਹੋ ਇਹਦੇ ਵਿੱਚ ਕਿੰਨੇ ਕੁ ਦਾਣੇ ਪਏ ਹੋਏ ਹੈਗੇ। ਲਓ, ਇਹ ਪੈਨਰ ਕੰਪਨੀ ਦਾ ਬੀਜ ਆ ਬਈ। ਤੇ ਮੈਂ ਤਾਂ ਹੁਣ ਛੱਲੀ ਫਰੋਲ ਕੇ ਦੇਖੀ ਆ ਬਈ, ਆਪਾਂ ਤਾਂ ਤੁਹਾਡੇ ਸਾਹਮਣੇ ਵੀ ਨਹੀਂ, ਮੈਂ ਤਾਂ ਤੁਹਾਨੂੰ ਵੀ ਨਹੀਂ, ਪੈਨਰ 'ਚ ਕਹਿੰਦੇ ਹੁੰਦਾ ਦਾਣਾ ਜ਼ਿਆਦਾ ਪੈਂਦਾ ਗਾ ਵੀ, ਪਰ ਮੈਨੂੰ ਜ਼ਿਆਦਾ ਵਾਲਾ ਕੋਈ ਚਾਂਸ ਲੱਗਿਆ ਨਹੀਂਗਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਫਰੋਲ ਲੈਂਦੇ, ਇਹ 'ਚ ਠੀਕ ਆ, ਛੱਲੀ 'ਚ ਠੀਕ ਆ ਦਾਣੇ ਵੀ, ਲਗਭਗ ਘੱਟ ਆ ਯਾਰ ਦਾਣੇ ਵੀ। ਰਾਸੀ 'ਚ ਦਾਣੇ ਮੈਨੂੰ ਜ਼ਿਆਦਾ ਲੱਗੇ। ਤੁਸੀਂ ਆਹ ਦੇਖ ਲਓ ਕਿੰਨੇ ਸਿੱਧੇ ਦਾਣੇ ਪਏ ਆ ਜਿਹੜੀ ਛੱਲੀ 'ਚ ਪਏ ਹੋਏ ਹੈਗੇ। ਤੇ ਵੀ ਪੂਰਾ ਮਹਿੰਗਾ ਬੀਜ ਆ ਯਾਰ, 4000 ਦਾ ਇੱਕ ਕਿੱਲੇ 'ਚ ਪੈਂਦਾ ਇਹ। ਤੇ ਆਹ ਦੇਖੋ ਕਿੰਨੇ ਵਿਰਲੇ ਦਾਣੇ ਆ ਹਨਾ, ਕਿੱਥੇ ਹੁਣ ਮੋਤੀਆਂ ਵਾਂਗੂ ਜਿਣੇ ਪਏ ਹੋਣੇ ਚਾਹੀਦੇ ਆ ਦਾਣੇ। ਤੇ ਆਹ ਪੂਰੀ ਡਬਲ ਛੱਲੀ ਆ, ਆਪਾਂ ਇਹਦੇ ਵਿੱਚ ਹੀ ਪੱਟ ਕੇ ਦੇਖ ਲਓ। ਆਹ ਲਓ, ਦੇਖ ਲਓ ਕਿੰਨੇ ਕੁ ਦਾਣੇ ਆ ਯਾਰ ਵਿੱਚ ਇਹਦੇ, ਤੁਸੀਂ ਆਪ ਦੇਖ ਸਕਦੇ ਹੋਗੇ। ਤੇ ਬਈ ਨਾਲੇ ਇਹਦਾ ਮੈਨੂੰ ਲੱਗਦਾ ਵਜਨ 'ਚ ਵੀ ਘੱਟ ਰਹੂਗੀ, ਕਿੰਨੀ ਸਿੱਧੀ ਮੱਕੀ ਆ ਇਹ। ਸੇਮ ਬੀਜ ਰੇਹ ਇੱਕੋ ਜਿਹਾ ਪਾ ਕੇ ਬੀਜੀ ਹੋਈ ਆ ਬਈ, ਉਹੀ ਮਸ਼ੀਨ ਆਪਣੇ ਬੀਜ ਕੇ ਗਈ ਸੀ। ਆਹ ਰਾਸੀ ਦਾ ਗਾ, ਆਪਣੇ ਰਾਸੀ ਕੰਪਨੀ ਦਾ ਬੀਜ ਹੈਗਾ। ਹੁਣ ਆਹ ਤੁਹਾਡੇ ਸਾਹਮਣੇ ਮੈਂ ਦਾਣਾ ਲੈ, ਰਾਸੀ ਚ ਦਾਣੇ ਦੇਖ ਲਓ ਬਾਈ, ਦੁੱਗਣੇ ਦਾਣੇ ਆ ਰਾਸੀ ਕੰਪਨੀ ਚ ਬਈ, ਚਾਹੇ ਕੋਈ ਕੁਛ ਮਰਜ਼ੀ ਕਹੀ ਜਾਵੇ ਹਨਾ। ਚੱਲ ਕਿਸੇ ਦੇ ਖੇਤ ਦਾ ਬਈ ਅੱਡੋ ਅੱਡੀ ਹਿਸਾਬ ਕਿਤਾਬ ਹੁੰਦਾ, ਕਿਤੇ ਰਾਸੀ ਨੇ ਵੀ ਝਾੜ ਘੱਟ ਦਿੱਤਾ ਹੋਣਾ, ਵੀ ਕੁੱਲ ਮਿਲਾ ਕੇ ਸਾਡੇ ਖੇਤਾਂ 'ਚ ਪਾਸ ਆ। ਤੇ ਕੋਈ ਇਹਦਾ ਉਹ ਨਹੀਂ ਹੈਗਾ, ਕੋਈ ਇਹਨੂੰ ਚੱਲਣ 'ਚ ਦਿੱਕਤ ਨਹੀਂ, ਕੋਈ ਇਹ ਲੋ ਦੀ ਦਾਬ ਨਹੀਂ ਮੰਨਦੀ ਯਾਰ, ਡੱਕਾ ਨਹੀਂ ਮੰਨਦੀ ਹਨਾ। ਤੇ ਵੀ ਤਿੰਨੇ ਕੰਪਨੀਆਂ ਦੇ ਬੀਜ ਤੁਹਾਡੇ ਸਾਹਮਣੇ ਛੱਲੀਆਂ ਫੋਲਤੀਆਂ ਵਾ, ਤੇ ਤੁਸੀਂ ਆਪ ਦੇਖ ਕੇ ਕੰਪੈਰੀਜ਼ਨ ਕਰਕੇ ਦੱਸ ਦਿਓ। ਮੇਰੇ ਹਿਸਾਬ ਨਾਲ ਰਾਸੀ ਬੈਸਟ ਆ, ਸਸਤੀ ਆ, ਚੱਲਣ 'ਚ ਦਿੱਕਤ ਨਹੀਂ। ਤੇ ਹੋ ਸਕਦਾ ਬਈ ਵਿੱਚ ਭਰਾ ਕਹਿੰਦੇ ਆ ਵੀ ਚਾਰ ਗਲਣ ਦੀ ਦਿੱਕਤ ਜ਼ਿਆਦਾ ਆਉਂਦੀ ਆ, ਹੋ ਸਕਦਾ ਬਈ, ਕਿਉਂ ਇਹ ਪਾਣੀ ਦੀ ਜ਼ਰੂਰਤ ਇਹਨੂੰ ਜ਼ਿਆਦਾ ਰਹਿੰਦੀ ਆ। ਤੇ ਕੱਦ ਕਾਠ ਪੂਰਾ ਫੁੱਲ ਆ, ਟਾਂਡਾ ਪੂਰਾ ਫੁੱਲ ਮੋਟਾ ਗਾ। ਤੇ ਬਾਕੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੈਂ ਇਹਦਾ ਟਾਂਡਾ ਵੱਢ ਕੇ, ਪੈਨਰ ਦਾ ਟਾਂਡਾ ਵੱਢ ਕੇ ਤੇ S90S ਦਾ ਟਾਂਡਾ ਵੱਢ ਕੇ ਤੇ ਤੁਹਾਨੂੰ ਮੈਂ ਤੋਲ ਕੇ ਦਿਖਾ ਦੂੰ ਕੰਡੇ ਨਾਲ ਵੀ ਕਿਹੜੀ ਕੰਪਨੀ ਦਾ ਬੀਜ ਦੇ ਟਾਂਡੇ ਵਿੱਚ ਜ਼ਿਆਦਾ ਵਜਨ ਹੈਗਾ ਹਨਾ। ਤੇ ਬਈ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਚੈਨਲ ਫੋਲੋ ਕਰ ਲਓ। ਧੰਨਵਾਦ ਜੀ ਸਾਰੇ ਕਿਸਾਨ ਭਰਾਵਾਂ ਦਾ।